ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕ੍ਰਾਂਤੀਆਂ ਇੰਨੀ ਕੁ ਲੈ ਆਂਦੀਆਂ ਕਿ ਰੋਜ਼ ਇੱਕ ਕ੍ਰਾਂਤੀ ਦੀ ਵੀ ਚਰਚਾ ਕਰੋ ਤੇ ਸਾਲ ਲੰਘ ਜਾਣਾ, ਫਿਰ ਇਲੈਕਸ਼ਨ ਆ ਜਾਣੇ ਆ। ਪਰ ਸਵਾਲ ਵੱਡਾ ਹੈ ਕਿ ਕ੍ਰਾਂਤੀ ਦੇ ਕਰਕੇ ਪੰਜਾਬ ਨੂੰ ਕੀ ਮਿਲ ਰਿਹਾ ਹੈ, ਜਾਂ ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਉਸ ਦੀ ਚਰਚਾ ਮੈਂ ਲਗਾਤਾਰ ਆਪਣੀ ਵੀਡੀਓਜ਼ ਦੇ ਵਿੱਚ ਕਰਨਾ। ਹਾਲਾਂਕਿ ਉਹ ਕਿਸੇ ਨੂੰ ਬੁਰੀ ਲੱਗਦੀ ਹੈ, ਕਿਸੇ ਨੂੰ ਚੁੱਭਦੀ ਹੈ, ਪਰ ਮੇਰਾ ਕੰਮ ਹੈ ਕਰਨੀ, ਮੈਂ ਕਰਦਾ ਰਹੂੰਗਾ। ਅੱਜ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਹੈ ਸਾਡੇ ਇੱਕ ਅਜਿਹੇ ਮਹਿਕਮੇ ਬਾਰੇ ਜਿਸ ਨੂੰ ਲੈ ਕੇ ਬਹੁਤ ਸਾਰੇ ਮਸਲੇ ਖੜੇ ਹੋ ਰਹੇ ਨੇ। ਮੁਲਾਜ਼ਮ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਜ਼ਮੀਨਾਂ ਉਸ ਮਹਿਕਮੇ ਦੀਆਂ ਵੇਚੀਆਂ ਜਾ ਰਹੀਆਂ ਨੇ। ਕਹਿੰਦੇ ਨੇ ਕਿ ਅਸੀਂ ਸਰਪਲਸ ਕਰਤਾ ਸੀ, ਅਸੀਂ ਤੇ ਕੁਝ ਰੋਕ ਨਹੀਂ ਰਹੇ, ਪਰ ਹਾਲਾਤ ਵਿੱਤੀ ਉਸ ਮਹਿਕਮੇ ਦੇ ਲਗਾਤਾਰ ਖਰਾਬ ਨੇ। ਕਰਜ਼ਾ ਲੈਣਾ ਪੈ ਰਿਹਾ ਹੈ, ਜ਼ਮੀਨਾਂ ਵੇਚਣੀਆਂ ਪੈ ਰਹੀਆਂ, ਪੈਸੇ ਨਹੀਂ ਮਿਲ ਰਹੇ, ਸਬਸਿਡੀਆਂ ਨਹੀਂ ਮਿਲ ਰਹੀਆਂ। ਹੁਣ ਤੁਸੀਂ ਸਮਝ ਗਏ ਹੋਗੇ ਮੈਂ ਕਿਹੜੇ ਮਹਿਕਮੇ ਦੀ ਗੱਲ ਕਰ ਰਿਹਾ। ਅੱਜ ਮੈਂ ਗੱਲ ਕਰੂੰਗਾ ਬਿਜਲੀ ਮਹਿਕਮੇ ਦੀ, PSPCL, Punjab State Power Corporation Limited। ਉਸ ਨੂੰ ਲੈ ਕੇ ਅੱਜ ਜੋ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਾਣਕਾਰੀ ਹੈ ਕਿ PSPCL ਦੇ ਜੋ ਹਾਲਾਤ ਬਣੇ ਹੋਏ ਨੇ, ਉਸ ਨੂੰ ਲੈ ਕੇ ਇੱਕ PIL, public interest ਜਿਹੜੀ ਇੱਕ ਪਟੀਸ਼ਨ ਹੈ, ਉਹ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ। ਯਾਨੀ ਕਿ ਜਿਹੜੀ ਇੱਕ PIL ਪਾਈ ਗਈ, PIL ਕੀ ਕਹਿੰਦੀ ਹੈ? ਯਾਨੀ ਕਿ ਜਿਹੜੀ ਇਹ ਪਟੀਸ਼ਨ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਹੈ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਬਈ ਪੰਜਾਬ ਦੇ ਵਿੱਚ PSPCL ਆਪਣੀਆਂ ਜ਼ਮੀਨਾਂ ਵੇਚ ਰਹੀ ਹੈ। ਜੋ ਲਿਸਟਿੰਗ ਹੋਈ ਬਕਾਇਦਾ, ਉਹਦੇ ਚੋਂ ਜਾਣਕਾਰੀ ਦਿੱਤੀ ਗਈ। ਪੰਜਾਬ ਭਵਨ ਦੀ ਅਕਤੂਬਰ ਜਾਂ ਨਵੰਬਰ ਮਹੀਨੇ ਦੀ ਇੱਕ ਮੀਟਿੰਗ ਹੈ ਜੋ ਹੋਈ ਸੀ, ਜਿਹਦੇ ਵਿੱਚ ਲਿਸਟਿੰਗ ਬਣਾਈ ਗਈ ਸੀ ਕਿ ਪੰਜਾਬ 'ਚ ਕਿਹੜੀਆਂ-ਕਿਹੜੀਆਂ ਪ੍ਰਾਪਰਟੀਆਂ ਵੇਚਣੀਆਂ, ਉਹਨਾਂ 'ਚ ਕਿਹੜੀਆਂ-ਕਿਹੜੀਆਂ PSPCL ਦੇ ਨੇ। ਉਹ ਜ਼ਿਕਰ ਵੀ ਉਹਦੇ 'ਚ ਕਰਕੇ ਕਿਹਾ ਗਿਆ ਕਿ PSPCL ਦਾ ਸਰਕਾਰੀ ਅਦਾਰਿਆਂ ਵੱਲ ਲਗਭਗ 2600 ਕਰੋੜ ਰੁਪਏ ਬਕਾਇਆ ਹੈ। ਯਾਨੀ ਕਿ ਪੰਜਾਬ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਦੇ ਵਿੱਚ 2600 ਕਰੋੜ ਜਿਹੜਾ PSPCL ਦਾ ਬਕਾਇਆ ਬਿੱਲ ਦਾ, ਯਾਨੀ ਕਿ ਮਹਿਕਮੇ ਬਿਜਲੀ ਫੂਕ ਰਹੇ ਹੈ ਪਰ ਪੈਸਾ ਨਹੀਂ ਦੇ ਰਹੇ। ਔਰ ਹਾਲਾਤ ਇੰਨੇ ਖਰਾਬ ਹੋ ਗਏ ਨੇ ਕਿ ਜੋ ਫ੍ਰੀ ਬਿਜਲੀ ਪੰਜਾਬ ਦੇ ਲੋਕਾਂ ਨੂੰ ਮਿਲਦੀ ਹੈ ਨਾ 600 ਯੂਨਿਟ ਵਾਲੀ 2 ਮਹੀਨੇ ਦੀ, ਉਹਦਾ ਵੀ ਬਰਡਨ ਇੰਨਾ ਜ਼ਿਆਦਾ ਹੈ ਕਿ ਇਹ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਤਾਂ 1 ਰੁਪਈਆ ਨਹੀਂ ਰੋਕਦੇ PSPCL ਦਾ, ਉਹ ਦਾਅਵੇ ਕਰਦੇ ਹੁੰਦੇ ਸੀ। ਜੇ ਅੱਜ ਮੇਰਾ ਚੈਲੰਜ ਜਾਂ ਮੇਰੀ ਇੱਕ ਬੇਨਤੀ ਹੈ ਪੰਜਾਬ ਦੇ ਸਾਰੇ ਪੱਤਰਕਾਰਾਂ ਨੂੰ ਜਿਹੜੇ ਰਾਬਤਾ ਰੱਖਦੇ ਆ, ਯਾਨੀ ਕਿ ਜਿਹੜੇ ਸਿੱਧੇ ਮੂੰਹ ਲੱਗਦੇ ਆ, ਹਾਲਾਂਕਿ ਸਿੱਧੇ ਮੂੰਹ ਉਹ ਲੱਗਦੇ ਜਿਨ੍ਹਾਂ ਨੂੰ ਸੱਦਿਆ ਜਾਂਦਾ, ਪਰ ਚਲੋ, ਕਿ ਵੀ ਮੁੱਖ ਮੰਤਰੀ ਸਾਹਿਬ ਨੂੰ ਇੱਕ ਵਾਰੀ ਪੁੱਛ ਲਓ ਕਿ ਵੀ PSPCL ਦਾ ਹੁਣ ਕਿੰਨਾ ਬਕਾਇਆ। ਤੁਸੀਂ ਤੇ ਕਹਿੰਦੇ ਸੀ ਅਸੀਂ ਸਮੇਂ ਸਿਰ ਦੇ ਰਹੇ ਹਾਂ, ਪਿਛਲੀਆਂ ਸਰਕਾਰਾਂ ਨੇ ਤੇ ਰੋਕ ਕੇ ਰੱਖਿਆ ਸੀ। 10,000 ਕਰੋੜ ਇਸ ਵਾਲੀ ਸਬਸਿਡੀ ਦਾ ਅਜੇ ਤੱਕ ਬਕਾਇਆ ਜੋ ਨਹੀਂ ਦਿੱਤਾ ਗਿਆ। ਯਾਨੀ ਕਿ ਪੰਜਾਬ ਦੇ ਲੋਕਾਂ ਨੂੰ ਜੋ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ, ਉਹਦਾ ਪੈਸਾ ਸਰਕਾਰ ਨੇ ਸਬਸਿਡੀ ਦੇ ਤੌਰ ਤੇ PSPCL ਨੂੰ ਦੇਣਾ ਹੁੰਦਾ, ਉਹ 10,000 ਕਰੋੜ ਹੁਣ ਤੱਕ ਨਹੀਂ ਗਿਆ। ਫਿਰ ਉੱਤੋਂ ਜਿਹੜੀ ਇਹ ਜਾਣਕਾਰੀ ਹੈ, ਜਿਹਦੀ PIL ਦੀ ਮੈਂ ਗੱਲ ਕਰ ਰਿਹਾ, ਕਿ 2600 ਕਰੋੜ ਰੁਪਇਆ ਅਨਪੇਡ ਡਿਊਜ਼ ਹੈ।
ਹੁਣ ਇਸ ਨੂੰ ਲੈ ਕੇ ਹੋਇਆ ਕੀ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ 2600 ਕਰੋੜ ਤੋਂ ਵੱਧ ਬਿਜਲੀ ਬਕਾਇਆ ਮਾਮਲੇ 'ਚ ਪੰਜਾਬ ਸਰਕਾਰ ਤੇ PSPCL ਨੂੰ ਨੋਟਿਸ ਜਾਰੀ ਕਰ ਦਿੱਤਾ। ਯਾਨੀ ਕਿ ਇਸ PIL ਤੇ ਸੁਣਵਾਈ ਕੀਤੀ ਗਈ, ਕਈ ਤਰਕ ਵਿਤਰਕ ਇਹਦੇ ਦਿੱਤੇ ਗਏ। ਹੁਣ ਤਰਕ ਦੀ ਮੈਂ ਗੱਲ ਕਰ ਰਿਹਾ, ਨੋਟਿਸ ਤੇ ਜਾਂ ਖਬਰ ਮੇਨ ਇਹ ਹੈ ਕਿ ਨੋਟਿਸ ਜਾਰੀ ਕੀਤਾ, ਜਵਾਬ ਮੰਗਿਆ, ਪਰ ਖਬਰ ਕੀ ਹੈ? ਤਰਕ ਦੇਖੋ, ਅਲਟੀਮੇਟਲੀ ਜਿਹੜੇ ਕੋਰਟ ਦੇ ਕੇਸ ਹੁੰਦੇ ਨੇ ਨਾ, ਉਹ ਤਰਕਾਂ ਤੇ ਹੁੰਦੇ ਨੇ। ਹੁਣ ਉੱਥੇ ਬਹਿਸ ਕੀ ਹੋਈ, ਤਰਕ ਕੀ ਦਿੱਤੇ ਗਏ। ਜਿਹੜੀ PIL ਹੈ, ਉਹਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਪੰਜਾਬ ਦੇ ਸਰਕਾਰੀ ਵਿਭਾਗ ਬਿਨਾਂ ਬਿਜਲੀ ਭਰੇ ਬਿਜਲੀ ਵਰਤ ਰਹੇ ਨੇ, ਮਤਲਬ ਬਿਨਾਂ ਬਿੱਲ ਭਰੇ ਬਿਜਲੀ ਵਰਤ ਰਹੇ ਨੇ, ਜਿਸ ਨਾਲ PSPCL ਤੇ ਭਾਰੀ ਜਿਹੜਾ ਵਿੱਤੀ ਬੋਝ ਜਿਹੜਾ ਉਹ ਵੱਧਦਾ ਜਾ ਰਿਹਾ। ਅਗਸਤ 2025 ਤੱਕ, ਯਾਨੀ ਕਿ ਜਿਹੜਾ ਪਿੱਛੇ ਅਗਸਤ ਲੰਘਿਆ ਹੈ, ਉਦੋਂ ਤੱਕ ਸਰਕਾਰੀ ਵਿਭਾਗਾਂ ਵੱਲੋਂ PSPCL ਦੇ 2582 ਕਰੋੜ ਰੁਪਏ ਬਕਾਇਆ ਸੀ। ਬਕਾਇਆ ਵਸੂਲਣ ਦੀ ਥਾਂ ਤੇ ਸਰਕਾਰ PSPCL ਦੀ ਕੀਮਤੀ ਜ਼ਮੀਨ ਵੇਚ ਕੇ ਵਿੱਤੀ ਸੰਕਟ ਦੂਰ ਕਰ ਰਹੀ ਹੈ। ਹੁਣ ਇਹ ਤੇ ਉਹੀ ਗੱਲ ਹੋ ਗਈ ਕਿ ਸਾਡੇ 'ਚ ਇੰਨੀ ਕੁ ਕੁੱਵਤ ਹੈ ਨਹੀਂ ਕਿ ਅਸੀਂ ਉਸ ਨੂੰ ਸਰਪਲਸ ਜਾਂ ਪ੍ਰੋਫਿਟ 'ਚ ਤੇ ਕੀ ਲੈ ਕੇ ਆਣਾ, ਉਹਦੇ ਕਰਜ਼ੇ ਮੁਕਾ ਲਈਏ, ਅਸੀਂ ਜ਼ਮੀਨਾਂ ਵੇਚਣ ਤੇ ਆ ਗਏ। ਉਹੀ ਗੱਲ ਹੈ। ਲਗਭਗ 165 ਏਕੜ ਜ਼ਮੀਨ ਨਿਲਾਮੀ ਲਈ ਤਿਆਰ ਹੈ, ਜਿਸ ਦੀ ਕੀਮਤ ਕਰੀਬ 2700 ਤੋਂ 2800 ਕਰੋੜ ਰੁਪਏ ਦੱਸੀ ਜਾ ਰਹੀ ਹੈ। ਹੁਣ ਇਹ ਗੱਲ ਦਲੀਲਾਂ PIL ਦੇ ਵਿੱਚ ਦਿੱਤੀਆਂ ਗਈਆਂ। ਹੁਣ ਜਦੋਂ PSPCL ਦੇ ਵਕੀਲਾਂ ਨੇ ਉੱਥੇ ਕੀ ਕਿਹਾ ਕਿ ਜ਼ਮੀਨ ਜਿਹੜੇ ਹੋਰ PIL ਦੇ ਵਿੱਚ ਕੀ ਕਿਹਾ ਗਿਆ ਕਿ ਜਿਹੜੀ ਜ਼ਮੀਨ ਹੈ ਉਹ ਜਨਤਾ ਦੇ ਪੈਸੇ ਨਾਲ ਖਰੀਦੀ ਗਈ ਸਰਕਾਰੀ ਸੰਪਤੀ ਹੈ, ਬਿੱਲਾਂ ਦੀ ਥਾਂ ਜ਼ਮੀਨ ਵੇਚਣਾ ਗਲਤ ਹੈ, ਇਹ PIL ਨੇ ਕਿਹਾ। ਔਰ ਇਹ ਵੀ ਕਿਹਾ ਗਿਆ, ਮਤਲਬ ਉਹਦੇ 'ਚ ਇਹ ਵੀ ਗੱਲ ਕਹੀ ਗਈ ਕਿ ਜਿਹੜਾ ਪੈਸਾ ਹੈ ਜਾਂ ਜੋ ਹਾਲਾਤ ਇਸ ਵੇਲੇ ਪੰਜਾਬ ਦੇ ਬਣ ਰਹੇ ਨੇ ਨਾ, ਉਹ ਫ੍ਰੀਬੀਜ਼ ਕਰਕੇ ਬਣੇ ਹੋਏ ਨੇ। ਮੁਫਤ ਦਾ ਸਾਰਾ ਕੁਝ ਜਿਹੜਾ ਪੰਜਾਬ ਦੇ ਲੋਕਾਂ ਨੂੰ ਇਸ ਸਰਕਾਰ ਵੱਲੋਂ ਦਿੱਤਾ ਜਾ ਰਿਹਾ, ਉਹਦੇ ਕਰਕੇ ਵਿੱਤੀ ਸੰਕਟ ਜਿਹੜਾ ਪੰਜਾਬ 'ਚ ਬਣ ਰਿਹਾ। ਇਹ ਸਾਰਾ ਜ਼ਿਕਰ ਜਦੋਂ ਕੀਤਾ ਗਿਆ, ਫਿਰ ਅਦਾਲਤ ਨੇ ਉਹ ਸਰਕਾਰੀ ਵਕੀਲ ਜਿਹੜੇ PSPCL ਵੱਲੋਂ ਆਏ ਸੀ, ਉਹਨਾਂ ਨੂੰ ਪੁੱਛਿਆ ਕਿ ਸਰਕਾਰੀ ਜ਼ਮੀਨ ਵੇਚਣ ਤੇ ਕੋਈ ਕਾਨੂੰਨੀ ਰੋਕ ਹੈ, ਕਿ ਵੀ ਕੋਈ ਕਾਨੂੰਨੀ ਰੋਕ ਲੱਗ ਸਕਦੀ ਹੈ? ਤੇ PSPCL ਨੇ ਕੀ ਦਲੀਲ ਦਿੱਤੀ ਹੈ ਕਿ ਜ਼ਮੀਨ ਸੰਬੰਧੀ ਫੈਸਲੇ 18-20 ਦੇ ਹਨ, ਗੁਰੂ ਨਾਨਕ ਦੇਵ ਥਰਮਲ ਪਲਾਂਟ ਬੰਦ ਹੋਣ ਤੋਂ ਬਾਅਦ। ਯਾਨੀ ਕਿ ਉਹਨਾਂ ਨੇ ਜਿਹੜੀ ਉਹ ਜ਼ਮੀਨ ਦਾ ਇੱਕ ਟੋਟਾ ਜਿਹਦਾ ਜ਼ਿਕਰ ਕੀਤਾ ਨਾ ਕਿ ਬਈ ਉਹ ਤੇ ਜਿਹੜੀ ਕੈਪਟਨ ਸਰਕਾਰ ਸੀ ਉਹਨੇ ਫੈਸਲਾ ਲਿਆ ਸੀ ਕਿ ਥਰਮਲ ਬੰਦ ਕਰਨਾ, ਉਦੋਂ ਦਾ ਹੀ ਬੰਦ ਹੈ ਔਰ ਉਦੋਂ ਤੋਂ ਹੀ ਪਲੈਨਿੰਗ ਸੀ ਜ਼ਮੀਨ ਵੇਚਣ ਦੀ, ਅਸੀਂ ਤੇ ਉਹਨੂੰ ਇਨੀਸ਼ੀਏਟ ਕਰ ਰਹੇ ਹਾਂ। ਇਹ ਦਲੀਲ PSPCL ਨੇ ਦੇ ਦਿੱਤੀ। ਫਿਰ ਉਸ ਦਲੀਲ ਤੋਂ ਕੋਰਟ ਸੰਤੁਸ਼ਟ ਨਹੀਂ ਹੋਇਆ। ਕੋਰਟ ਨੇ ਸਾਫ਼ ਤੌਰ ਤੇ ਕਿਹਾ, ਅਸੀਂ ਨੋਟਿਸ ਜਾਰੀ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ ਵੀ, PSPCL ਨੂੰ ਵੀ, ਇਹਦਾ ਡਿਟੇਲਡ ਕਿ ਵੀ ਤੁਹਾਡਾ ਕਿੰਨਾ ਕਿੰਨਾ ਬਕਾਇਆ ਡਿਪਾਰਟਮੈਂਟਾਂ ਵੱਲ ਜਿਹੜੀ ਲਿਸਟ ਸਾਡੇ ਕੋਲ ਆਈ ਹੈ, ਕਿਉਂ ਨਹੀਂ ਲਿਆ ਜਾ ਰਿਹਾ, ਤੁਸੀਂ ਰਿਮਾਈਂਡਰ ਦੇ ਰਹੇ ਹੋ, ਉੱਥੋਂ ਕੀ ਜਵਾਬ ਆ ਰਿਹਾ ਹੈ, ਪੰਜਾਬ ਸਰਕਾਰ ਨੇ ਜਿਹੜਾ PSPCL ਨੂੰ ਪੈਸਾ ਦੇਣਾ ਸਬਸਿਡੀ ਦਾ, ਉਹਦਾ ਕੀ ਸਟੇਟਸ ਹੈ, ਤੁਹਾਡੇ ਕੋਲ ਹੈ ਵੀ ਜਾਂ ਨਹੀਂ। ਐਸੇ ਕਰਕੇ ਪੰਜਾਬ ਸਰਕਾਰ ਨੂੰ ਵੀ ਨੋਟਿਸ ਜਾਰੀ ਹੋਇਆ ਔਰ PSPCL ਨੂੰ ਵੀ ਨੋਟਿਸ ਜਾਰੀ ਹੋਇਆ, ਜਵਾਬ ਮੰਗਿਆ। ਮਤਲਬ ਹਰ ਮਸਲੇ ਦੇ ਵਿੱਚ ਤੁਸੀਂ ਕੁਝ ਚੀਜ਼ ਨੋਟਿਸ ਕਰੋਗੇ, ਪਿਛਲੇ 1 ਤੋਂ 2 ਮਹੀਨੇ ਜੋ ਲਗਾਤਾਰ ਦੇਖ ਰਿਹਾ, ਵਿੱਤੀ ਸੰਕਟ ਨੂੰ ਲੈ ਕੇ, ਸਰਕਾਰੀ ਸਕੀਮਾਂ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ, ਮੁਲਾਜ਼ਮੀ ਹੱਕਾਂ ਨੂੰ ਲੈ ਕੇ, ਮੁਲਾਜ਼ਮਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਕੋਰਟਾਂ ਦੇ ਵਿੱਚ ਜਾਣਾ ਪੈ ਰਿਹਾ ਔਰ ਫਿਰ ਕੋਰਟ ਸਰਕਾਰਾਂ ਨੂੰ ਨੋਟਿਸ ਜਾਰੀ ਕਰ ਰਹੀ ਹੈ।
ਹਾਲਾਤ ਕੀ ਬਣ ਗਏ ਨੇ? ਅਖੀਰਲਾ ਸਾਲ ਹੈ, ਕ੍ਰਾਂਤੀ ਅਸੀਂ ਲੈ ਕੇ ਆਏ ਸੀ, ਸਾਰੇ ਲੈ ਕੇ ਆਏ ਸੀ ਅਸੀਂ, ਤੁਸੀਂ ਸਾਰੇ ਲੈ ਕੇ ਆਏ ਸੀ, ਉਹਦੇ 'ਚ ਕੋਈ ਗਲਤ ਥੋੜ੍ਹੀ ਹੈ, ਮੰਨ ਲਿਆ ਕਰੋ ਅਸੀਂ ਲੈ ਕੇ ਆਏ ਸੀ। ਪਰ ਉਹ ਕ੍ਰਾਂਤੀ ਹੁਣ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਦੇ ਪੁੱਠੀ ਪੈਂਦੀ ਨਜ਼ਰ ਆ ਰਹੀ ਹੈ, ਹਾਲਾਤ ਜੋ ਬਣੇ ਹੋਏ ਨੇ। ਹੁਣ ਦੇਖੋ, ਸਾਲ ਦਾ ਸਮਾਂ, ਸਰਕਾਰ ਕੀ ਕੁਝ ਕਰੇਗੀ, ਪਰ ਇਹ PSPCL ਵਾਲਾ ਮਸਲਾ ਤੇ ਵਾਕਈ ਗੰਭੀਰ ਹੈ। ਦੇਖੋ, ਫ੍ਰੀ ਬਿਜਲੀ ਲੋਕਾਂ ਨੂੰ ਮਿਲ ਰਹੀ ਹੈ, ਪਰ ਹੁਣ ਉਹਦੇ 'ਚ ਵੀ ਕਈ ਪੇਚ ਨੇ ਕਿ ਕਿੰਨਿਆਂ ਨੂੰ ਮਿਲ ਰਹੀ ਹੈ, ਕਿੰਨਿਆਂ ਨੂੰ ਨਹੀਂ, ਕਿੰਨਿਆਂ ਦੇ ਹੁਣ ਨਵੇਂ ਮੀਟਰ ਲੱਗ ਗਏ, ਉਹਦੇ 'ਚ ਨਵਾਂ ਬਿਜਲੀ ਬਿੱਲ ਕੀ ਕਹਿ ਰਿਹਾ ਹੈ, ਫਿਰ ਸਮਾਰਟ ਮੀਟਰ ਕੀ ਕਹਿ ਰਹੇ ਨੇ। ਕਈਆਂ ਦੀ ਹੁਣ ਰੀਡਿੰਗ ਹੀ ਮਹੀਨੇ ਦੀ ਆਣੀ ਸ਼ੁਰੂ ਹੋ ਗਈ ਹੈ, ਬਿੱਲ ਆਣੇ ਸ਼ੁਰੂ ਹੋ ਗਏ ਨੇ, ਕਈਆਂ ਦੇ ਹੁਣ ਵਾਧੂ ਆ ਰਹੇ ਨੇ, ਬਹੁਤ ਸਾਰੀਆਂ ਗੱਲਾਂ ਨੇ। ਪਰ ਮੈਂ ਵਿੱਤੀ ਸੰਕਟ ਦੀ ਗੱਲ ਕਰੂੰਗਾ ਕਿ PSPCL ਨੂੰ ਛੱਡੋ, PSPCL ਦੇ ਦਫ਼ਤਰ ਦੇ ਬਾਹਰ ਅੱਜ ਤੁਸੀਂ ਪਟਿਆਲੇ ਚਲੇ ਜਾਓ, 3 ਤੋਂ 4 ਯੂਨੀਅਨਸ ਨੇ ਜੋ ਲਗਾਤਾਰ ਪੱਕਾ ਮੋਰਚਾ ਲਾ ਕੇ ਬੈਠੀਆਂ। ਕਿਸੇ ਨੂੰ ਮੀਟਰ ਰੀਡਰ ਜਿਹੜੇ ਨੇ 10 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਮੀਟਰ ਰੀਡਰਾਂ ਦੀ 10 ਮਹੀਨੇ ਤੋਂ ਤਨਖਾਹ ਨਹੀਂ ਹੈ। ਉਹ ਆਲ ਇੰਡੀਆ ਜਿਹੜੇ ਉਹ ਡਿਪਲੋਮਾ ਵਾਲੇ, ਅਪ੍ਰੈਂਟਿਸ ਵਾਲੇ ਉਸ ਦਿਨ ਮੇਰੇ ਨਾਲ ਬੈਠੇ ਸੀ, ਉਹ ਕਹਿੰਦੇ ਕਿ ਸਾਨੂੰ ਨੌਕਰੀਆਂ ਨਹੀਂ ਦੇ ਰਹੇ, ਸਾਡੇ ਇੰਨਾ ਟਾਈਮ ਲਗਾਤਾ, ਕਹਿੰਦੇ ਹੁਣ ਅਸੀਂ ਨੌਕਰੀ ਨਹੀਂ ਦੇ ਸਕਦੇ। ਫਿਰ ਕਹਿੰਦੇ ਕਿ ਜੇ ਨੌਕਰੀ ਮੰਗੋਗੇ ਤੇ ਪਰਚਾ ਦੇ ਦਾਂਗੇ, ਉਹ ਵੀ ਗੱਲ ਇਹਨਾਂ ਨੇ ਕਹੀ। ਖੈਰ, ਉਹ ਧਰਨੇ ਲੱਗੇ ਹੋਏ ਨੇ, ਤੁਸੀਂ ਜ਼ਮੀਨਾਂ ਵੇਚਣ ਤੇ ਆਏ ਹੋ, PSPCL ਦਾ ਸਰਕਾਰ ਪੈਸਾ ਨਹੀਂ ਦੇ ਰਹੀ। ਸ਼ਗੂਫੇ ਬਹੁਤ ਸਾਰੇ ਸੀ ਕਿ ਜੇ ਅਸੀਂ ਥਰਮਲ ਪਲਾਂਟ ਖਰੀਦ ਲਿਆ ਉਹਦੇ ਕੀ ਹਾਲਾਤ ਨੇ, ਪ੍ਰਾਈਵੇਟ ਵਾਲਿਆਂ ਦੇ ਕੀ ਹਾਲਾਤ ਨੇ, ਟਰਾਂਸਮਿਸ਼ਨ ਦਰੁਸਤ ਕਰਨ ਲਈ ਪੰਜਾਬ 'ਚ ਕੀ ਹੋ ਰਿਹਾ। ਸੋ ਬਹੁਤ ਮਸਲੇ ਨੇ, ਪਰ ਇਸ ਮਸਲੇ ਨੇ ਜੋ ਇਹ ਕੋਰਟ ਵਾਲਾ ਮਸਲਾ ਹੈ, ਦੇਖੋ ਹਾਈ ਕੋਰਟ ਨੇ ਹੁਣ ਨੋਟਿਸ ਤੇ ਜਾਰੀ ਕਰ ਦਿੱਤਾ। ਹੁਣ ਸਵਾਲ ਵੱਡਾ ਹੈ ਕਿ ਸਰਕਾਰਾਂ ਦੇ ਕੰਨਾਂ ਤੇ ਕਿੰਨੀ ਕੁ ਜੂੰ ਰੇਂਗਦੀ ਹੈ, ਜਿਹੜੀ ਕਹਿੰਦੇ ਨਾ ਕਿ ਆਪਕੇ ਕਾਨੋਂ ਪਰ ਤਾਂ ਜੂੰ ਨਹੀਂ ਰੇਂਗ ਰਹੀ। ਹੁਣ ਸਵਾਲ ਹੈ ਕਿ ਸਰਕਾਰ ਦੇ ਕੰਨਾਂ ਤੇ ਜੂੰ ਰੇਂਗਦੀ ਹੈ, ਨਹੀਂ ਰੇਂਗਦੀ, ਕੀ ਜਵਾਬ ਆਂਦਾ। ਪਰ ਵਿੱਤੀ ਸੰਕਟ ਦੇਖੋ ਵਧਦਾ ਜਾ ਰਿਹਾ, ਔਰ ਖਾਸ ਤੌਰ ਤੇ ਮੈਂ PSPCL ਦੀ ਗੱਲ ਕਰਾਂ, ਕਿਉਂਕਿ ਹੁਣ ਤੇ ਨਵੇਂ ਮੰਤਰੀ ਵੀ ਮਿਲੇ ਨੇ, ਉਹ ਵੀ ਬਹੁਤ ਇਨੀਸ਼ੀਏਟ ਕਰ ਰਹੇ ਨੇ ਜ਼ਮੀਨਾਂ ਜ਼ਮੀਨਾਂ ਵਾਲੇ ਮਸਲੇ, ਕਿਉਂਕਿ ਜ਼ਮੀਨ ਨਾਲ ਜੁੜੇ ਆਦਮੀ ਨੇ, ਮਤਲਬ ਪੁਰਾਣੇ ਪ੍ਰਾਪਰਟੀ ਡੀਲਰ ਨੇ, ਮੇਰਾ ਕਹਿਣ ਦਾ ਮਤਲਬ ਜ਼ਮੀਨ ਨਾਲ ਜੁੜੇ ਆਦਮੀ ਉਹ ਨੇ, ਰੀਅਲ ਏਸਟੇਟ ਕੰਪਨੀ ਦੇ ਮਾਲਕ ਰਹੇ ਨੇ। ਜਦੋਂ ਮੰਤਰੀ ਬਣੇ ਕਨਫਲਿਕਟ ਹੋਇਆ ਤੇ ਕਹਿੰਦੇ ਮੈਂ ਆਪਣੀ ਕੰਪਨੀ ਤੋਂ ਅਸਤੀਫੇ ਦੇ ਦਿੱਤੇ, ਪਰ ਪਰਿਵਾਰ 'ਚ ਕੋਈ ਤੇ ਹੋਣਾ ਨਾ, ਕੋਈ ਤਾਂ ਹੋਏਗਾ। ਸੋ ਐਸੇ ਕਰਕੇ ਮੈਂ ਜੁੜਿਆ, ਜਿਹੜੇ ਬਿਜਲੀ ਮੰਤਰੀ ਵੀ ਨੇ ਉਹ ਜ਼ਮੀਨ ਨਾਲ ਜੁੜੇ ਆਦਮੀ ਨੇ, ਸਮਝਦੇ ਨੇ ਗੱਲ ਨੂੰ, ਤੁਸੀਂ ਵੀ ਸਮਝ ਜਾਓ ਤੇ ਚੰਗਾ ਰਹੇਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।